Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਰਿਕਰੂਟਮੈਂਟ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ Indian Coast Guard Assistant Commandant ਦੀ। ਇਸ ਵਿੱਚ 170 ਵੈਕੰਸੀਆਂ ਆਈਆਂ ਨੇ ਤੇ ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਕੁਆਲੀਫਿਕੇਸ਼ਨ ਡਿਗਰੀ ਪਾਸ ਹੋਣਾ ਜ਼ਰੂਰੀ ਆ ਜਨਰਲ ਡਿਊਟੀ ਲਈ, ਤੇ ਟੈਕਨੀਕਲ ਵਾਲੇ ਲਈ ਇੰਜੀਨੀਅਰਿੰਗ ਡਿਗਰੀ ਪਾਸ ਹੋਣਾ ਜ਼ਰੂਰੀ ਹੈ, ਇਲੈਕਟ੍ਰੋਨਿਕਸ, ਇਲੈਕਟ੍ਰਿਕਸ ਜਾਂ ਫਿਰ ਮਕੈਨੀਕਲ ਦੀ। ਤੇ ਜੇਕਰ ਗੱਲ ਕਰੀਏ ਇਸ ਨੂੰ ਅਪਲਾਈ ਕਰਨ ਲਈ ਇੰਪੋਰਟੈਂਟ ਡੇਟਸ ਦੀ, ਤਾਂ 8 ਜੁਲਾਈ ਤੋਂ ਫਾਰਮ ਅਪਲਾਈ ਹੋਣੇ ਸਟਾਰਟ ਨੇ, 23 ਜੁਲਾਈ ਤੱਕ ਇਹ ਅਪਲਾਈ ਹੋਣੇ ਨੇ। ਇਸ ਵਿੱਚ ਜੋ ਏਜ ਰੱਖੀ ਗਈ ਆ, ਉਹ 21 ਤੋਂ 25 ਸਾਲ ਜਨਰਲ ਡਿਊਟੀ ਵਾਲਿਆਂ ਲਈ ਤੇ ਟੈਕਨੀਕਲ ਵਾਲਿਆਂ ਲਈ ਵੀ 21 ਤੋਂ 25 ਸਾਲ ਦੀ ਹੀ ਏਜ ਰੱਖੀ ਆ। ਇਸ ਨੂੰ ਅਪਲਾਈ ਕਰ ਸਕਦੇ ਹੋ। ਇਸ ਵਿੱਚ ਸਾਰੇ ਕੈਂਡੀਡੇਟਸ ਦੀ 300 ਰੁਪਏ ਫੀਸ ਆ, ਐਸਸੀ ਐਸਟੀ ਨੂੰ ਨਿਲ ਫੀਸ ਰੱਖੀ ਗਈ ਆ। ਇਸ ਤੋਂ ਬਿਨਾਂ ਗੱਲ ਕਰ ਲਈਏ ਤਾਂ ਇਸ ਵਿੱਚ ਜੋ ਸੈਲਰੀ ਹੈ, ਪੈਕੇਜ, ਉਹ ਤੁਹਾਡਾ ਰਹਿਣ ਵਾਲਾ ਗਾ ਅਸਿਸਟੈਂਟ ਕਮਾਂਡੈਂਟ ਦਾ 56,000, ਡਿਪਟੀ ਕਮਾਂਡੈਂਟ ਦਾ 67,000, ਕਮਾਂਡੈਂਟ ਦਾ 78,000, ਜਨਰਲ ਜੂਨੀਅਰ ਗ੍ਰੇਡੀਐਂਟ ਤੇ ਕਮਾਂਡੈਂਟ ਦੀ 1,23,000 ਵੀ ਰਹਿਣ ਵਾਲੀ ਹੈ। ਡਿਪਟੀ ਕਮਿਸ਼ਨਰ ਜਨਰਲ ਦੀ 1,31,000, ਇੰਸਪੈਕਟਰ ਜਨਰਲ ਦੀ 1,44,000, ਐਡੀਸ਼ਨਲ ਡਾਇਰੈਕਟਰ ਜਨਰਲ ਦੀ 1,82,000 ਤੇ ਡਾਇਰੈਕਟਰ ਜਨਰਲ ਦੀ 2,05,000 ਇਸ ਵਿੱਚ ਸੈਲਰੀ ਰਹੂਗੀ। ਜਨਰਲ ਡਿਊਟੀ ਦੀ 140 ਤੇ ਟੈਕਨੀਕਲ ਦੀਆਂ 30 ਪੋਸਟਾਂ ਇਸ ਵਿੱਚ ਨਿਕਲੀਆਂ ਨੇ। ਇਸ ਤੋਂ ਬਿਨਾਂ ਗੱਲ ਕਰੀਏ, ਘਰ ਬੈਠੇ ਤੁਸੀਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਲੈ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟਾਂ ਨੂੰ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਰੋਜ਼ਾਨਾ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਤੇ ਫੋਲੋ ਕਰਨਾ ਨਾ ਭੁੱਲੋ।